ਹੁਣ ਦੀ ਵੱਡੀ ਖਬਰ, ਮਾਤਾ ਚਰਨ ਕੌਰ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇੱਕ ਹੋਰ ਬੱਚੇ ਨੂੰ ਜਨਮ ਦਿੱਤਾ। ਬੱਚੇ ਦਾ ਸਵਾਗਤ ਹਸਪਤਾਲ ਵਿੱਚ ਕੇਕ ਕੱਟ ਕੇ ਕੀਤਾ ਗਿਆ, ਜਿਸ ਦੇ ਵਿੱਚ ਪਰਿਵਾਰ ਕਾਫੀ ਖੁਸ਼ ਨਜ਼ਰ ਆ ਰਿਹਾ ਹੈ। ਇਸ ਮੌਕੇ ਤੇ ਸਿੱਧੂ ਦੇ ਫੈਨਸ ਵੱਲੋਂ ਸਿੱਧੂ ਦੀ ਪ੍ਰਤਿਮਾ ਨੂੰ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਨਾਲ ਹੀ ਉਹਨਾਂ ਨੇ ਲੱਡੂ ਵੰਡੇ ਅਤੇ ਪਿੰਡ ਵਿੱਚ ਵੀ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਸਿੱਧੂ ਦੇ ਫੈਨਸ ਵੱਲੋਂ ਲਗਾਤਾਰ ਉਹਨਾਂ ਦੇ ਮਾਤਾ-ਪਿਤਾ ਨੂੰ ਕਾਲ ਕਰਕੇ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਅਤੇ ਲੱਡੂ ਵੰਡੇ ਜਾ ਰਹੇ ਹਨ। ਆਓ ਗੱਲ ਕਰਦੇ ਹਾਂ ਇਸ ਮੌਕੇ ਤੇ ਪਿੰਡ ਵਾਸੀਆਂ ਦੇ ਨਾਲ ਅਤੇ ਸਿੱਧੂ ਦੇ ਫੈਨਸ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਮੌਕੇ ਦੇ ਉੱਤੇ। ਆਓ ਆਪਾਂ ਵੀ ਜਾਣਦੇ ਹਾਂ ਕੀ ਕਹਿੰਦੇ ਹਨ ਉਹ।
ਪਰਮਾਤਮਾ ਮੂਹਰੇ ਸਾਡੀ ਇਹੀ ਲੰਮੀ ਅਰਦਾਸ ਆ ਵੀ ਸਾਡੀ ਉਮਰ ਹੀ 22 ਨੂੰ ਲੱਗ ਜੇ।
ਪਾਲੀ, ਕੀ ਕਹੇਗਾ? ਬਾਹਲੇ ਲੋਕ ਅੰਦਾਜ਼ੇ ਲਾਈ ਜਾਂਦੇ ਸੀ, ਅੱਜ ਤਾਂ ਪਤਾ ਲੱਗ ਗਿਆ।
ਹਾਂ ਨਹੀਂ, ਅੱਜ ਸੱਚ ਹੈ ਜੀ। ਅੱਜ ਬਾਪੂ ਨੇ ਕਿਹਾ ਵੀ ਜਦੋਂ ਮੈਂ ਖਬਰ ਦੂੰਗਾ ਤੁਹਾਨੂੰ ਸੱਚੀ ਦੂੰਗਾ ਨੇ, ਪਰ ਉਹਨਾਂ ਨੇ ਇਹਨੇ ਟਾਈਮ ਪਾਤਾ ਸੀ। ਅੱਜ ਬਹੁਤ ਖੁਸ਼ ਹੈ ਪੂਰਾ ਮੂਸਾ, ਖੁਸ਼ ਹੈ ਪੂਰੀ ਦੁਨੀਆ ਖੁਸ਼ ਹੈ। ਜਿਹੜੇ ਭਰਾਵਾਂ ਨੇ, ਮਾਤਾਵਾਂ ਨੇ, ਸਾਡੇ ਵੀਰਾਂ ਨੇ ਅਰਦਾਸਾਂ ਕੀਤੀਆਂ ਸੀ, ਉਹ ਪਰਮਾਤਮਾ ਕੋਲੇ ਅਰਦਾਸ ਕਰਨ ਜਾ ਕੇ ਤੇ ਸਾਡੇ ਭਰਾ ਨੂੰ ਲੰਮੀਆਂ ਉਮਰਾਂ ਬਖਸ਼ਣ ਤੇ ਦੁਬਾਰਾ ਸਿੱਧੂ ਉਹੀ ਬਾਜ ਲੈ ਕੇ ਵਾਪਸ ਆਵੇ ਸਾਡੇ ਕੋਲ।
ਓਕੇ ਪਾਲੀ, ਇੱਧਰਲੇ ਪਾਸੇ।
ਲੱਗ ਰਿਹਾ ਹੈ?
ਬਹੁਤ ਖੁਸ਼ੀ ਹੈ ਵੀਰੇ, ਬਹੁਤ ਜ਼ਿਆਦਾ। ਐਂ ਸਮਝ ਲਾ ਸਿੱਧੂ ਦੁਆਰੇ ਮੁੜਿਆ ਹੈ।
ਹੈ।
ਸਿੱਧੂ ਦੁਆਰੇ ਮੁੜਿਆ ਹੈ ਬਾਈ ਬਹੁਤ।
ਲੋਕ ਬੜਾ ਅੰਦਾਜ਼ਾ ਲਾਈ ਜਾਂਦੇ, ਅੱਜ ਪੋਸਟ ਸਾਂਝੀ ਕਰਤੀ ਘਰਦਿਆਂ ਨੇ।
ਹਾਂਜੀ ਹਾਂ ਵੀਰੇ, ਸਾਨੂੰ ਤਾਂ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਪਹਿਲੀ ਵਾਰ ਅਸੀਂ ਉਰੇ ਆਏ ਹਾਂ, ਪਹਿਲੀ ਵਾਰ ਹੀ ਸਾਨੂੰ ਇੰਨੀ ਖੁਸ਼ਖਬਰੀ ਮਿਲੀ।
ਅੱਛਾ।
ਹਾਂਜੀ ਵੀਰੇ।
ਹੁਣ ਉਹੀ ਗੱਲਾਂ ਫੇਰ ਹੋਣਗੀਆਂ?
ਮੈਂ ਕਹਿੰਦਾ ਵੀਰੇ ਦੁਬਾਰੇ ਗੱਜੂਗਾ, ਦੇਖੀ ਚੱਲ।
ਅੱਛਾ।
ਹਾਂਜੀ ਵੀਰੇ।